ਅੱਜ ਆਪਾਂ ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਖੜੇ ਆ ਔਰ ਇਸ ਕਾਲਜ ਦਾ ਬੜਾ ਗੌਰਵਮਈ ਇਤਿਹਾਸ ਰਿਹਾ ਔਰ ਅੱਜ ਗੁਰਦਾਸਪੁਰ ਗਵਰਨਮੈਂਟ ਕਾਲਜ ਦੀ ਵਰਕਿੰਗ ਬਾਰੇ ਪ੍ਰਿੰਸੀਪਲ ਸਾਹਿਬ ਨਾਲ, ਅ, ਸਾਡੇ ਕਰਨ ਜੀ ਵਾਈਸ ਪ੍ਰਿੰਸੀਪਲ ਔਰ ਸਾਰੇ ਸਟਾਫ ਦੇ ਮੈਂਬਰਸ ਨਾਲ ਅ, ਕੁਝ ਸਲਾਹ ਮਸ਼ਵਰੇ ਕੀਤੇ ਨੇ। ਔਰ ਮੇਰੇ ਨਾਲ ਉਚੇਚੇ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਜੀ ਕਾਉਂਸਲਰ, ਮਾਸਟਰ ਸ਼ਸ਼ੀ ਜੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ ਤੇ ਸਾਬਕਾ ਕਾਉਂਸਲਰ ਨੇ, ਸਰਦਾਰ ਹਰਦੀਪ ਸਿੰਘ ਬੈਂਗਰੂ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਨੇ, ਭੰਡਾਰੀ ਸਾਹਿਬ। ਸੋ ਅੱਜ ਮਕਸਦ ਇਹ ਸੀਗਾ ਵੀ ਜਿਹੜੇ ਕੁਝ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਸੈਰ ਕਰਨ ਆਉਂਦੇ ਸੀਗੇ ਤੇ ਉਹਨਾਂ ਨੂੰ ਕੁਝ ਮੁਸ਼ਕਲਾਂ ਆਉਂਦੀਆਂ ਸੀਗੀਆਂ, ਉਹਦੇ ਬਾਰੇ ਸਾਰੇ ਸ- ਸਤਿਕਾਰਤ ਪਾਰਟੀ ਦੇ ਅਹੁਦੇਦਾਰ ਔਰ ਕੌਂਸਲਰ ਸਾਹਿਬ ਨੇ ਪ੍ਰਿੰਸੀਪਲ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਆਹ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਨੇ, ਤਾਂ ਕਿ ਲੋਕਾਂ ਨੂੰ ਸੈਰ ਦੀ ਅਮ, ਕਰਨ ਦੇ ਵਿੱਚ ਮੁਸ਼ਕਲ ਆ ਰਹੀ ਆ, ਤਾਂ ਕਿ ਗੇਟ ਵਗੈਰਾ ਬੰਦ ਨਾ ਕੀਤੇ ਜਾਣ। ਸੋ ਆਪਸੀ ਸਹਿਮਤੀ ਦੇ ਨਾਲ ਸਾਡੇ ਐਸਐਚਓ ਸਿਟੀ ਵੀ ਅੱਜ ਇਸ ਮੀਟਿੰਗ ਦੇ ਵਿੱਚ ਸੀਗੇ ਤੇ ਉਹਦੇ 'ਚ ਇਹੋ ਹੀ ਫੈਸਲਾ ਹੋਇਆ ਵੀ ਸਵੇਰੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜਿਹੜਾ ਮੇਨ ਗੇਟ ਆ ਖੁੱਲ੍ਹਾ ਰਹੂਗਾ, ਕਿਉਂਕਿ ਇਹ ਕਾਲਜ ਹੀ ਗੁਰਦਾਸਪੁਰ ਦੇ ਲੋਕਾਂ ਦਾ ਵਾ, ਗੁਰਦਾਸਪੁਰ ਦੇ ਲੋਕਾਂ ਦੀ ਸਹੂਲਤ ਲਈ ਆ ਔਰ ਇਹ ਕਾਲਜ ਦੀ ਜ਼ਮੀਨ ਵੀ ਗੁਰਦਾਸਪੁਰ ਦੇ ਲੋਕਾਂ ਨੇ ਦਾਨ ਦਿੱਤੀ ਆ। ਸੋ ਇਸ ਕਰਕੇ ਕੋਈ ਵੀ ਅ, ਕਾਲਜ ਦੇ ਜ- ਉੱਤੇ ਜਿਹੜਾ ਗੁਰਦਾਸਪੁਰੀਆਂ ਦਾ ਸਭ ਤੋਂ ਪਹਿਲਾ ਹੱਕ ਹੈਗਾ ਤੇ ਉਸ ਹੱਕ ਨੂੰ ਹਮੇਸ਼ਾ ਉਹਦੀ ਇੱਜ਼ਤ ਮਾਣ ਔਰ ਬਰਕਰਾਰ ਰੱਖਾਂਗੇ ਔਰ ਉਹ ਬਕਾਇਦਾ ਇੱਥੇ ਆ ਕੇ ਸੈਰ ਕਰਨ, ਬੱਚੇ ਆਪਣੀ ਐਕਸਰਸਾਈਜ਼ ਕਰਨ, ਦੌੜਾਂ ਕਰਨ ਔਰ ਉਹਦੇ ਵਾਸਤੇ ਉਹ ਗੇਟ ਜਿਹੜਾ ਮੇਨ ਗੇਟ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਖੁੱਲ੍ਹਾ ਰਹੂਗਾ। ਔਰ ਪਿਛਲੇ ਪਾਸੇ ਜਿਹੜਾ ਟੈਂਕੀ ਦੇ ਨਾਲ ਕੈਂਚੀ ਗੇਟ ਆ, ਉਹ ਸਵੇਰੇ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਉਹ ਵੀ ਖੁੱਲ੍ਹਾ ਰਹੂਗਾ। ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਉਹ ਵੀ ਖੁੱਲ੍ਹਾ ਰਹੂਗਾ, ਤਾਂ ਕਿ ਲੋਕ ਇੱਥੇ ਆ ਕੇ ਕਰਨ। ਮੇਰੀ ਇੱਕੋ ਹੀ ਬੇਨਤੀ ਆ ਕਿ ਜਿਸ ਵਕਤ ਆਪਾਂ ਇਹ ਜਗ੍ਹਾ ਨੂੰ ਯੂਜ਼ ਕਰਨਾ, ਸਾਡੀ ਆਪਣੀ ਜਗ੍ਹਾ, ਤੇ ਇਹਦਾ ਅਨੁਸ਼ਾਸਨ, ਡਿਸਪਲਿਨ ਉਹ ਆਪਾਂ ਬਣਾ ਕੇ ਰੱਖੀਏ ਔਰ ਜਿਹੜਾ ਕਿਸੇ ਵਕਤ ਐਂਟੀ ਸੋਸ਼ਲ ਐਲੀਮੈਂਟ ਆ ਜਾਂਦਾ, ਉਹਦੀ ਰੋਕਥਾਮ ਲਈ ਮੈਂ ਬੇਨਤੀ ਕੀਤੀ ਐਸਐਚਓ ਸਿਟੀ ਨੂੰ ਵੀ ਕਿ ਉਹ ਆਪਣੀ ਨਿਗਰਾਨੀ ਰੱਖਣ, ਤਾਂ ਕਿ ਕਈ ਵਾਰ ਉਹ ਲੋਕ ਆ ਕੇ ਇੱਥੋਂ ਦਾ ਵਾਤਾਵਰਣ ਨਾ ਖਰਾਬ ਕਰਨ, ਕਿਉਂਕਿ ਹੁਣ ਕਾਲਜ ਦੇ ਵਿੱਚ ਵੀ ਬੱਚਿਆਂ ਦੀ ਸੰਖਿਆ ਜਿਹੜੀ ਆ ਉਹ ਪੰਦਰਾਂ ਸੌ ਤੋਂ ਵੱਧ ਕੇ ਸਾਢੇ ਇੱਕੀ ਸੌ ਬਾਈ ਸੌ ਦੇ ਕਰੀਬ ਹੋ ਗਈ ਆ। ਸੋ ਉਹਦੇ 'ਚ ਬਹੁਤ ਸਾਰੀਆਂ ਬੇਟੀਆਂ ਨੇ, ਸੋ ਉਹਨਾਂ ਦੀ ਸਹੂਲਤ, ਉਹਨਾਂ ਨੂੰ ਸੁਰੱਖਿਅਤ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਸੋ ਇਹ ਅੱਜ ਫੈਸਲਾ ਹੋ ਗਿਆ, ਨਾਲ ਇਹਨਾਂ ਦੇ ਕੌਂਸਲ ਦੀ ਮੀਟਿੰਗ ਕਰਕੇ ਇਹਨੂੰ ਵਿਧੀਵਤ ਤਰੀਕੇ ਦੇ ਨਾਲ ਆਪਾਂ ਪ੍ਰੋਸੀਡਿੰਗ 'ਚ ਲੈ ਕੇ ਇਹਨੂੰ ਇੰਪਲੀਮੈਂਟ ਅੱਜ ਤੋਂ ਹੀ ਕਰ ਦਿੱਤਾ ਜਾਊਗਾ। ਦੂਸਰੀ ਗੱਲ ਮੈਂ ਇੱਕ ਇਲਾਕਾ ਵਾਸੀਆਂ ਨੂੰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਇਹ ਜਿਹੜਾ ਸਰਕਾਰੀ ਕਾਲਜ ਸੀ, ਜਿਹਦਾ ਬੜਾ ਇੱਕ ਅਮੀਰ ਵਿਰਸਾ ਤੇ ਗੌਰਵਮਈ ਇਤਿਹਾਸ ਸੀ, ਪਰ ਸਮੇਂ ਦੇ ਨਾਲ ਨਾਲ ਇਹਦੇ ਵਿੱਚ ਨਿਗਾਰ ਆ ਗਿਆ ਤੇ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਇਸ ਸਰਕਾਰੀ ਕਾਲਜ ਦੀ ਮਾਸਟਰ ਸ਼ਸ਼ੀ ਦੀ ਸਾਖ ਵੀ ਥੱਲੇ ਡਿੱਗ ਪਈ।
ਕਾਰਨ ਕੀ ਸੀ ਕਿ ਜਿਹੜੀਆਂ ਪਿਛਲੇ ਸਾਲ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਇਸ ਕਾਲਜ ਨੂੰ ਅਣਗੌਲਿਆ ਰੱਖਿਆ ਔਰ ਰਾਜਨੀਤੀ ਦਾ ਬਹੁਤ ਜ਼ਿਆਦਾ ਹਸਤક્ષੇਪ ਸੀ, ਇੰਟਰਫੇਰੈਂਸ ਸੀ, ਜਿਹਦੇ ਕਰਕੇ ਇਹ ਕਾਲਜ ਦਿਨ ਬ ਦਿਨ ਥੱਲੇ ਜਾਂਦਾ ਰਿਹਾ। ਪਰ ਮੈਨੂੰ ਅੱਜ ਮਾਣ ਤੇ ਫਖਰ ਆ ਕਿ ਜਦੋਂ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਉਹਨਾਂ ਨੇ ਤਾਲੀਮ ਨੂੰ ਇੱਕ ਵੱਡੀ ਪ੍ਰਾਇਓਰਟੀ ਦੇ ਕੇ ਇਹਨੂੰ, ਇਸ ਕਾਲਜ ਨੂੰ ਵਧਾਇਆ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਪਿਛਲੇ ਸਾਲ ਆਪਾਂ ਚਾਰ ਕੋਰਸ, ਪਹਿਲਾ ਬੀਕਾਮ ਟੈਕਸ ਤੇ ਪਲੈਨਿੰਗ, ਐਮਕਾਮ, ਬੀਬੀਏ ਤੇ ਪੰਜਾਬੀ ਦੀ ਐਮਏ ਸ਼ੁਰੂ ਕੀਤੀ, ਜਿਹੜੀ ਵਿਧੀਵਤ ਤਰੀਕੇ ਨਾਲ ਸ਼ੁਰੂ ਹੋ ਗਈ। ਉਹਦੀ ਐਡਮਿਸ਼ਨਸ ਹੋ ਗਈਆਂ, ਯੂਨੀਵਰਸਿਟੀ ਵੱਲੋਂ ਅਪਰੂਵਲ ਆ ਕੇ ਉਹ ਕੰਮ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਨਹੀਂ, ਚਾਰ ਹੋਰ ਨਵੇਂ ਕੋਰਸ ਜਿਹੜੇ ਨੇ ਉਹ ਚਾਹੀਦੇ ਨੇ। ਸੋ ਛੱਬੀ ਸਤਾਈ ਤੋਂ M A Fine Arts, sorry, B A Fine Arts, B A Mass Communication, M A English ਔਰ ਐਮਐਸਸੀ ਮੈਥਮੈਟਿਕਸ, ਇਹ ਚਾਰੇ ਸਬਜੈਕਟਸ ਬਹੁਤ ਜ਼ਰੂਰੀ ਨੇ ਗ੍ਰੈਜੂਏਸ਼ਨ ਫਾਈਨ ਆਰਟਸ ਦੇ ਵਿੱਚ, ਮਾਸ ਕਮਿਊਨੀਕੇਸ਼ਨ ਦੇ ਵਿੱਚ ਔਰ ਐਮਏ ਇੰਗਲਿਸ਼, ਜਿਹੜੀ ਇੱਕ ਗਰਮ ਕੋਰਸ ਹੈ, ਜਿਹਦੇ ਲਈ ਹੁਣ ਤੇ ਚਲੋ ਪ੍ਰਾਈਵੇਟ ਕਾਲਜਸ ਚ ਆ ਗਿਆ, ਪਰ ਕਿਸੇ ਵਕਤ ਬਟਾਲੇ ਬੇਰਿੰਗ ਕਾਲਜ ਤੋਂ ਜਾ ਕੇ ਬੱਚਿਆਂ ਨੂੰ ਐਮਏ ਇੰਗਲਿਸ਼ ਕਰਨੀ ਪੈਂਦੀ ਸੀ। ਐਮਐਸਸੀ ਮੈਥਸ ਬਹੁਤ ਇੰਪੋਰਟੈਂਟ ਸਬਜੈਕਟ ਹੈ, ਜਿਹੜੀ ਅੱਗੇ ਰੋਜ਼ਗਾਰ ਲਈ, ਇੰਪਲੋਇਮੈਂਟ ਲਈ ਬਹੁਤ ਕਾ- ਵਧੀਆ ਸਾਬਤ ਹੁੰਦਾ। ਸੋ ਇਹ ਚਾਰੇ ਕੋਰਸ ਨੂੰ ਸਰਕਾਰ ਨੇ ਅਹ, ਦੇ ਦਿੱਤੀ ਆ ਪਰਮਿਸ਼ਨ ਯੂਨੀਵਰਸਿਟੀ ਤੋਂ ਟੇਕ ਅਪ ਕਰਕੇ ਔਰ ਆਉਣ ਵਾਲੇ ਐਕੈਡੈਮਿਕ ਸੈਸ਼ਨ ਦੇ ਵਿੱਚ ਛੱਬੀ ਤੇ ਨੂੰ ਸ਼ੁਰੂ ਕਰ ਦੇਵਾਂਗੇ, ਤਾਂ ਕਿ ਛੱਬੀ ਸਤਾਈ ਦੇ ਵਿੱਚ ਇੰਪਲੀਮੈਂਟ ਹੋ ਜਾਊਗਾ। ਸੋ ਇਹ ਬਹੁਤ ਵੱਡੀ ਉਪਲਬਧੀ ਆ। ਮੈਂ ਅੱਜ ਇਸ ਸਰਜ਼ਮੀਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਹਰਜੋਤ ਬੈਂਸ ਜੀ, ਜਿਹੜੇ ਸਾਡੇ ਹਾਇਰ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗਵਰਨਮੈਂਟ ਕਾਲਜ ਦੀ ਸਾਰ ਲੈਂਦੇ ਹੋਇਆਂ ਆਹ ਕੋਰਸ ਜਿਹੜੇ ਨੇ ਸ਼ੁਰੂ ਕੀਤੇ ਨੇ। ਔਰ ਮੈਂ ਅਹ, ਬਹੁਤ ਨਹੀਂ ਕਹਿਣਾ, ਪਰ ਅਹ, ਅਸ਼ਵਨੀ ਜੀ, ਕਿਸੇ ਸ਼ਾਇਰ ਨੇ ਕਿਹਾ, "नई दुनिया बनाने के लिए नए अंसर नहीं आते, नई दुनिया बनाने के लिए नए अंसर नहीं आते, यही मिट्टी उभरती है, यही ज़र्रे संवरते हैं।" ਮੈਂ ਇਸ ਕਰਕੇ ਬੇਨਤੀ ਕਰਨਾ ਵੀ ਅੱਜ ਇਸ ਕਾਲਜ ਦਾ ਪੜ੍ਹਿਆ ਵਿਦਿਆਰਥੀ ਅੱਜ ਇਸ ਕਾਲਜ ਨੂੰ ਹੈੱਡ ਕਰ ਰਿਹਾ। ਮੇਰੀ ਮੁਰਾਦ ਡਾਕਟਰ ਅਸ਼ਵਨੀ ਭੱਲਾ ਜੀ ਤੋਂ ਹੈ ਔਰ ਅੱਜ ਇਹਨਾਂ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ, ਸਾਰੇ ਸਟਾਫ ਨੂੰ ਮੁਬਾਰਕ ਦਿੰਦਾ।